ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਨਿਭ ਜੈ ਗੁਰਾਂ ਦੇ ਨਾਲ, ਸਾਡੀ ਨਿਭ ਜੈ ਗੁਰਾਂ ਦੇ ਨਾਲ।
ਸਾਡੀ ਨਿਭ ਜੇ ਗੁਰਾਂ ਦੇ ਨਾਲ, ਸਾਡੀ ਨਿਭ ਜੇ ਗੁਰਾਂ ਦੇ ਨਾਲ।
ਨਿਭ ਜੈ ਗੁਰਾਂ ਦੇ ਨਾਲ, ਸਾਡੀ ਨਿਭ ਜੈ ਗੁਰਾਂ ਦੇ ਨਾਲ।
ਨਿਭ ਜੇ ਗੁਰਾਂ ਦੇ ਨਾਲ, ਸਾਡੀ ਨਿਭ ਜੇ ਗੁਰਾਂ ਦੇ ਨਾਲ।
ਕਿੰਨੀ ਵਾਰਾਂ ਗਏ ਸੀ ਹਰ ਕੀਆਂ ਪੌੜੀਆਂ, ਕਿੰਨੀ ਵਾਰਾਂ ਗਏ ਸੀ ਹਰ ਕੀਆਂ ਪੌੜੀਆਂ।
ਕਿੰਨੀ ਵਾਰ ਗਈ ਸੀ ਹਰ ਕੀਆਂ ਪੌੜੀਆਂ, ਕਿੰਨੀ ਵਾਰ ਗਈ ਸੀ ਹਰ ਕੀਆਂ ਪੌੜੀਆਂ।
ਕਿੰਨੀ ਵਾਰਾਂ ਗਏ ਸੀ ਹਰ ਕੀਆਂ ਪੌੜੀਆਂ, ਕਿੰਨੀ ਵਾਰਾਂ ਗਏ ਸੀ ਹਰ ਕੀਆਂ ਪੌੜੀਆਂ।
ਕਿੰਨੀ ਵਾਰ ਗਈ ਸੀ ਹਰ ਕੀਆਂ ਪੌੜੀਆਂ, ਕਿੰਨੀ ਵਾਰ ਗਈ ਸੀ ਹਰ ਕੀਆਂ ਪੌੜੀਆਂ।
ਕਿੰਨੀ ਵਾਰਾਂ ਗਈ ਦਰਬਾਰ, ਸਾਡੀ ਨਿਭ ਜੈ ਗੁਰਾਂ ਦੇ ਨਾਲ। ਨਿਭ ਜੈ ਗੁਰਾਂ ਦੇ ਨਾਲ, ਸਾਡੀ ਨਿਭ ਜੈ ਗੁਰਾਂ ਦੇ ਨਾਲ।
ਨਿਭ ਜੇ ਗੁਰਾਂ ਦੇ ਨਾਲ, ਸਾਡੀ ਨਿਭ ਜੇ ਗੁਰਾਂ ਦੇ ਨਾਲ। ਨਿਭ ਜੇ ਗੁਰਾਂ ਦੇ ਨਾਲ, ਸਾਡੀ ਨਿਭ ਜੇ ਗੁਰਾਂ ਦੇ ਨਾਲ।
ਨਿਭ ਜੈ ਗੁਰਾਂ ਦੇ ਨਾਲ, ਸਾਡੀ ਨਿਭ ਜੈ ਗੁਰਾਂ ਦੇ ਨਾਲ। ਨਿਭ ਜੈ ਗੁਰਾਂ ਦੇ ਨਾਲ, ਸਾਡੀ ਨਿਭ ਜੈ ਗੁਰਾਂ ਦੇ ਨਾਲ।
ਨਿਭ ਜੇ ਗੁਰਾਂ ਦੇ ਨਾਲ, ਸਾਡੀ ਨਿਭ ਜੇ ਗੁਰਾਂ ਦੇ ਨਾਲ। ਨਿਭ ਜੇ ਗੁਰਾਂ ਦੇ ਨਾਲ, ਸਾਡੀ ਨਿਭ ਜੇ ਗੁਰਾਂ ਦੇ ਨਾਲ।
ਪੰਜ ਵਾਰਾਂ ਗਏ ਸੀ ਹਰ ਕੀਆਂ ਪੌੜੀਆਂ, ਪੰਜ ਵਾਰਾਂ ਗਏ ਸੀ ਹਰ ਕੀਆਂ ਪੌੜੀਆਂ।
ਪੰਜ ਵਾਰਾਂ ਗਈ ਸੀ ਹਰ ਕੀਆਂ ਪੌੜੀਆਂ, ਪੰਜ ਵਾਰਾਂ ਗਈ ਸੀ ਹਰ ਕੀਆਂ ਪੌੜੀਆਂ।
ਪੰਜ ਵਾਰਾਂ ਗਏ ਸੀ ਹਰ ਕੀਆਂ ਪੌੜੀਆਂ, ਪੰਜ ਵਾਰਾਂ ਗਏ ਸੀ ਹਰ ਕੀਆਂ ਪੌੜੀਆਂ।
ਪੰਜ ਵਾਰਾਂ ਗਈ ਸੀ ਹਰ ਕੀਆਂ ਪੌੜੀਆਂ, ਪੰਜ ਵਾਰਾਂ ਗਈ ਸੀ ਹਰ ਕੀਆਂ ਪੌੜੀਆਂ।
ਪੰਜ ਵਾਰਾਂ ਗਈ ਦਰਬਾਰ, ਸਾਡੀ ਨਿਭ ਜੇ ਗੁਰਾਂ ਦੇ ਨਾਲ। ਨਿਭ ਜੇ ਗੁਰਾਂ ਦੇ ਨਾਲ, ਸਾਡੀ ਨਿਭ ਜੇ ਗੁਰਾਂ ਦੇ ਨਾਲ।
ਨਿਭ ਜੇ ਗੁਰਾਂ ਦੇ ਨਾਲ, ਸਾਡੀ ਨਿਭ ਜੇ ਗੁਰਾਂ ਦੇ ਨਾਲ। ਨਿਭ ਜੇ ਗੁਰਾਂ ਦੇ ਨਾਲ, ਸਾਡੀ ਨਿਭ ਜੇ ਗੁਰਾਂ ਦੇ ਨਾਲ।
ਨਿਭ ਜੇ ਗੁਰਾਂ ਦੇ ਨਾਲ, ਸਾਡੀ ਨਿਭ ਜੇ ਗੁਰਾਂ ਦੇ ਨਾਲ। ਨਿਭ ਜੇ ਗੁਰਾਂ ਦੇ ਨਾਲ, ਸਾਡੀ ਨਿਭ ਜੇ ਗੁਰਾਂ ਦੇ ਨਾਲ।
ਨਿਭ ਜੇ ਗੁਰਾਂ ਦੇ ਨਾਲ, ਸਾਡੀ ਨਿਭ ਜੇ ਗੁਰਾਂ ਦੇ ਨਾਲ। ਨਿਭ ਜੇ ਗੁਰਾਂ ਦੇ ਨਾਲ, ਸਾਡੀ ਨਿਭ ਜੇ ਗੁਰਾਂ ਦੇ ਨਾਲ।
ਕੀ ਕੁਝ ਸੁਖਿਆ ਸੀ ਹਰ ਕੀਆਂ ਪੌੜੀਆਂ, ਕੀ ਕੁਝ ਸੁਖਿਆ ਸੀ ਹਰ ਕੀਆਂ ਪੌੜੀਆਂ।
ਕੀ ਕੁਛ ਸੁਖਿਆ ਸੀ ਹਰ ਦੀਆਂ ਪੌੜੀਆਂ, ਕੀ ਕੁਛ ਸੁਖਿਆ ਸੀ ਹਰ ਦੀਆਂ ਪੌੜੀਆਂ।
ਕੀ ਕੁਝ ਸੁਖਿਆ ਸੀ ਹਰ ਕੀਆਂ ਪੌੜੀਆਂ, ਕੀ ਕੁਝ ਸੁਖਿਆ ਸੀ ਹਰ ਕੀਆਂ ਪੌੜੀਆਂ।
ਕੀ ਕੁਛ ਸੁਖਿਆ ਸੀ ਹਰ ਕੀਆਂ ਪੌੜੀਆਂ, ਕੀ ਕੁਛ ਸੁਖਿਆ ਸੀ ਹਰ ਕੀਆਂ ਪੌੜੀਆਂ।
ਕੀ ਕੁਝ ਸੁਖਿਆ ਦਰਬਾਰ, ਸਾਡੀ ਨਿਭ ਜੇ ਗੁਰਾਂ ਦੇ ਨਾਲ। ਨਿਭ ਜੇ ਗੁਰਾਂ ਦੇ ਨਾਲ, ਸਾਡੀ ਨਿਭ ਜੇ ਗੁਰਾਂ ਦੇ ਨਾਲ।
ਨਿਭ ਜੈ ਗੁਰਾਂ ਦੇ ਨਾਲ, ਸਾਡੀ ਨਿਭ ਜੈ ਗੁਰਾਂ ਦੇ ਨਾਲ। ਨਿਭ ਜੈ ਗੁਰਾਂ ਦੇ ਨਾਲ, ਸਾਡੀ ਨਿਭ ਜੈ ਗੁਰਾਂ ਦੇ ਨਾਲ।
ਨਿਭ ਜੇ ਗੁਰਾਂ ਦੇ ਨਾਲ, ਸਾਡੀ ਨਿਭ ਜੇ ਗੁਰਾਂ ਦੇ ਨਾਲ। ਨਿਭ ਜੇ ਗੁਰਾਂ ਦੇ ਨਾਲ, ਸਾਡੀ ਨਿਭ ਜੇ ਗੁਰਾਂ ਦੇ ਨਾਲ।
ਨਿਭ ਜੈ ਗੁਰਾਂ ਦੇ ਨਾਲ, ਸਾਡੀ ਨਿਭ ਜੈ ਗੁਰਾਂ ਦੇ ਨਾਲ। ਨਿਭ ਜੈ ਗੁਰਾਂ ਦੇ ਨਾਲ, ਸਾਡੀ ਨਿਭ ਜੈ ਗੁਰਾਂ ਦੇ ਨਾਲ।
ਫੁੱਲੀਆਂ ਪਤਾਸੇ ਹਰ ਕੀਆਂ ਪੌੜੀਆਂ, ਫੁੱਲੀਆਂ ਪਤਾਸੇ ਹਰ ਕੀਆਂ ਪੌੜੀਆਂ।
ਫੁੱਲੀਆਂ ਪਤਾਸੇ ਹਰ ਕੀਆਂ ਪੌੜੀਆਂ, ਫੁੱਲੀਆਂ ਪਤਾਸੇ ਹਰ ਕੀਆਂ ਪੌੜੀਆਂ।
ਫੁੱਲੀਆਂ ਪਤਾਸੇ ਹਰ ਕੀਆਂ ਪੌੜੀਆਂ, ਫੁੱਲੀਆਂ ਪਤਾਸੇ ਹਰ ਕੀਆਂ ਪੌੜੀਆਂ।
ਫੁੱਲੀਆਂ ਪਤਾਸੇ ਹਰ ਕੀਆਂ ਪੌੜੀਆਂ, ਫੁੱਲੀਆਂ ਪਤਾਸੇ ਹਰ ਕੀਆਂ ਪੌੜੀਆਂ।
ਕੜਾਹ ਪ੍ਰਸ਼ਾਦ ਦਰਬਾਰ, ਸਾਡੀ ਨਿਭ ਜੇ ਗੁਰਾਂ ਦੇ ਨਾਲ। ਨਿਭ ਜੇ ਗੁਰਾਂ ਦੇ ਨਾਲ, ਸਾਡੀ ਨਿਭ ਜੇ ਗੁਰਾਂ ਦੇ ਨਾਲ।
ਨਿਭ ਜੈ ਗੁਰਾਂ ਦੇ ਨਾਲ, ਸਾਡੀ ਨਿਭ ਜੈ ਗੁਰਾਂ ਦੇ ਨਾਲ। ਨਿਭ ਜੈ ਗੁਰਾਂ ਦੇ ਨਾਲ, ਸਾਡੀ ਨਿਭ ਜੈ ਗੁਰਾਂ ਦੇ ਨਾਲ।
ਨਿਭ ਜੇ ਗੁਰਾਂ ਦੇ ਨਾਲ, ਸਾਡੀ ਨਿਭ ਜੇ ਗੁਰਾਂ ਦੇ ਨਾਲ। ਨਿਭ ਜੇ ਗੁਰਾਂ ਦੇ ਨਾਲ, ਸਾਡੀ ਨਿਭ ਜੇ ਗੁਰਾਂ ਦੇ ਨਾਲ।
ਨਿਭ ਜੈ ਗੁਰਾਂ ਦੇ ਨਾਲ, ਸਾਡੀ ਨਿਭ ਜੈ ਗੁਰਾਂ ਦੇ ਨਾਲ। ਨਿਭ ਜੈ ਗੁਰਾਂ ਦੇ ਨਾਲ, ਸਾਡੀ ਨਿਭ ਜੈ ਗੁਰਾਂ ਦੇ ਨਾਲ।
ਨਿਭ ਜੇ ਗੁਰਾਂ ਦੇ ਨਾਲ, ਸਾਡੀ ਨਿਭ ਜੇ ਗੁਰਾਂ ਦੇ ਨਾਲ। ਨਿਭ ਜੇ ਗੁਰਾਂ ਦੇ ਨਾਲ, ਸਾਡੀ ਨਿਭ ਜੇ ਗੁਰਾਂ ਦੇ ਨਾਲ।
ਨਿਭ ਜੈ ਗੁਰਾਂ ਦੇ ਨਾਲ, ਸਾਡੀ ਨਿਭ ਜੈ ਗੁਰਾਂ ਦੇ ਨਾਲ। ਨਿਭ ਜੈ ਗੁਰਾਂ ਦੇ ਨਾਲ, ਸਾਡੀ ਨਿਭ ਜੈ ਗੁਰਾਂ ਦੇ ਨਾਲ।
ਹਰ ਕੀਆਂ ਪੌੜੀਆਂ ਦਰਸ਼ਨ ਕੀਤੇ, ਹਰ ਕੀਆਂ ਪੌੜੀਆਂ ਦਰਸ਼ਨ ਕੀਤੇ।
ਹਰ ਕੀਆਂ ਪੌੜੀਆਂ ਦਰਸ਼ਨ ਕੀਤੇ, ਹਰ ਕੀਆਂ ਪੌੜੀਆਂ ਦਰਸ਼ਨ ਕੀਤੇ।
ਹਰ ਕੀਆਂ ਪੌੜੀਆਂ ਦਰਸ਼ਨ ਕੀਤੇ, ਹਰ ਕੀਆਂ ਪੌੜੀਆਂ ਦਰਸ਼ਨ ਕੀਤੇ।
ਹਰ ਕੀਆਂ ਪੌੜੀਆਂ ਦਰਸ਼ਨ ਕੀਤੇ, ਹਰ ਕੀਆਂ ਪੌੜੀਆਂ ਦਰਸ਼ਨ ਕੀਤੇ।
ਮੁਕਤੀ ਮੰਗੀ ਦਰਬਾਰ, ਸਾਡੀ ਨਿਭ ਜੇ ਗੁਰਾਂ ਦੇ ਨਾਲ। ਨਿਭ ਜੇ ਗੁਰਾਂ ਦੇ ਨਾਲ, ਸਾਡੀ ਨਿਭ ਜੇ ਗੁਰਾਂ ਦੇ ਨਾਲ।
ਨਿਭ ਜੈ ਗੁਰਾਂ ਦੇ ਨਾਲ, ਸਾਡੀ ਨਿਭ ਜੈ ਗੁਰਾਂ ਦੇ ਨਾਲ। ਨਿਭ ਜੈ ਗੁਰਾਂ ਦੇ ਨਾਲ, ਸਾਡੀ ਨਿਭ ਜੈ ਗੁਰਾਂ ਦੇ ਨਾਲ।
ਨਿਭ ਜੇ ਗੁਰਾਂ ਦੇ ਨਾਲ, ਸਾਡੀ ਨਿਭ ਜੇ ਗੁਰਾਂ ਦੇ ਨਾਲ। ਨਿਭ ਜੇ ਗੁਰਾਂ ਦੇ ਨਾਲ, ਸਾਡੀ ਗੁੰਬ ਜੇ ਗੁਰਾਂ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।